ਇਹ ਜੋ ਹੈ, ਇਹ ਕੰਬੋ ਹੈ ਭਾਈ ਐਂਡ ਭਾਬੀ ਲਈ, ਹੈ ਨਾ? ਭਰਾ ਤੇ ਭਰਜਾਈ ਦੇ ਲਈ ਇਹ ਕੰਬੋ ਹੈ ਜੀ। ਬਹੁਤ ਸੋਹਣੇ ਸੋਹਣੇ ਕੰਬੋਜ਼ ਵੀ ਮਾਰਕੀਟ ਦੇ ਵਿੱਚ ਤੁਹਾਨੂੰ ਮਿਲਣਗੇ। ਕੀ ਕੀ ਖਰੀਦ ਰਹੇ ਹੋ ਫਿਰ ਅੱਜ? ਕਿਹੜੀ ਕਿਹੜੀ ਰੱਖੜੀ, ਕਿਹਦੇ ਕਿਹਦੇ ਲਈ?
ਆਪਾਂ ਰੱਖੜੀਆਂ ਲੈ ਰਹੀ ਹਾਂ ਮੈਂ ਆਪਣੇ ਭਰਾ ਲਈ। ਮੈਂ ਆਹ ਵਾਲੀ ਪਸੰਦ ਕੀਤੀ ਆ, ਦੇਖੋ ਬਹੁਤ ਸੋਹਣੀ ਰੱਖੜੀ ਆ।
ਅੱਛਾ, ਇਹ ਭਾਬੀ ਦੇ ਲਈ ਖਾਸ, ਕਿਆ ਬਾਤ ਹੈ! ਵਾਹ ਜੀ ਵਾਹ! ਲਓ ਜੀ, ਭਾਜੀ ਨਾਲੋਂ ਜ਼ਿਆਦਾ ਭਾਬੀ ਜੀ ਦੀ ਟੌਰ ਹੈ। ਉਹ ਕਹਿੰਦੇ ਵੀਰਾ ਕੌਡੀ ਦਾ ਤੇ ਭਾਬੀ ਸਾਡੀ 2.5 ਲੱਖ ਦੀ।
ਭੈਣਾਂ ਦਾ ਉਤਸ਼ਾਹ ਵਧਿਆ ਪਿਆ ਵਾ।
ਹਾਂ ਹਾਂ
ਤੇ ਦੇਖੋ ਤੁਸੀਂ, ਰੱਖੜੀ ਸੇਲ ਵੀ ਕਾਫੀ ਅੱਗੇ ਨਾਲੋਂ। ਇਸ ਵਾਰ ਡਿਜ਼ਾਈਨ ਵੀ ਬੜੇ ਪਿਆਰੇ ਪਿਆਰੇ ਆਏ ਹੋਏ ਆ ਰੱਖੜੀ ਦੇ।
ਰੱਖੜੀ ਇੱਕ ਮੌਲੀ ਦੇ ਧਾਗੇ ਤੋਂ ਸ਼ੁਰੂ ਹੋਇਆ ਸੀ। ਇਹਦਾ ਇਤਿਹਾਸ ਦੇਖੀਏ ਤਾਂ ਇਤਿਹਾਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹ ਸਿਰਫ ਇੱਕ ਰੱਖਿਆ ਦੇ ਲਈ ਸੂਤਰ ਬੰਨਿਆ ਗਿਆ ਸੀਗਾ ਯੁੱਧ ਤੇ ਜਾਣ ਲੱਗਿਆਂ, ਔਰ ਇੱਕ ਪਤਨੀ ਵੱਲੋਂ ਬੰਨਿਆ ਗਿਆ ਸੀ ਪਤੀ ਦੇ, ਜੋ ਮਿਥਿਹਾਸਿਕ ਗੱਲਾਂ ਨੇ ਜੋ ਇਹ ਕਹਿੰਦੀਆਂ ਨੇ। ਇਹ ਜੋ ਰੌਣਕ ਤੁਸੀਂ ਦੇਖ ਰਹੇ ਹੋ ਔਰ ਇਹ ਰੱਖੜੀਆਂ, ਸਮਝ ਤੇ ਗਏ ਹੋਵੋਗੇ ਕਿ ਭੈਣ ਤੇ ਭਰਾ ਦੇ ਪਿਆਰ ਦਾ ਪ੍ਰਤੀਕ ਰੱਖੜੀ ਦਾ ਤਿਉਹਾਰ, ਰਕਸ਼ਾ ਬੰਧਨ ਜਿਹਨੂੰ ਆਪਾਂ ਕਹਿੰਦੇ ਆ, ਉਹ ਆ ਚੁੱਕਾ ਹੈ ਜੀ। ਔਰ ਰਕਸ਼ਾ ਬੰਧਨ ਯਾਨੀ ਕਿ ਰੱਖੜੀ ਦੇ ਮੌਕੇ ਤੇ ਭੈਣ ਤੇ ਵੀਰ ਦਾ ਪਿਆਰ ਜਿਹੜਾ ਹੈ ਝਲਕਦਾ ਹੈ। ਭੈਣ ਆਪਣੇ ਭਰਾ ਦੇ ਗੁੱਟ ਦੇ ਉੱਪਰ ਇਹ ਰੱਖੜੀ ਬੰਨ੍ਹਦੀ ਆ। ਅੱਜ ਕੱਲ ਤੇ ਭੈਣਾਂ ਆਪਣੀਆਂ ਭਰਜਾਈਆਂ ਦੇ ਗੁੱਟ ਦੇ ਉੱਪਰ ਵੀ ਰੱਖੜੀ ਬੰਨ੍ਹਦੀਆਂ ਨੇ, ਉਹਨਾਂ ਦੀ ਸੁੱਖ ਦੀ ਕਾਮਨਾ ਕਰਦੀਆਂ ਨੇ ਤੇ ਨਾਲ ਦੇ ਨਾਲ ਥੋੜੇ ਬਹੁਤ ਇਨਾਮ ਵੀ ਮਿਲਦੇ ਆ, ਥੋੜਾ ਬਹੁਤ ਪੈਸਾ ਵੀ ਮਿਲਦਾ ਹੈ ਜੀ, ਗਿਫਟਸ ਮਿਲਦੇ ਨੇ, ਹੋਰ ਕੀ ਚਾਹੀਦਾ। ਸੋ ਇਹ ਭੈਣਾਂ ਸਾਡੇ ਕੋਲ ਪਹੁੰਚੀਆਂ ਨੇ। ਕੀ ਕੀ ਖਰੀਦ ਰਹੇ ਹੋ ਫਿਰ ਅੱਜ? ਕਿਹੜੀ ਕਿਹੜੀ ਰੱਖੜੀ, ਕਿਹਦੇ ਕਿਹਦੇ ਲਈ?
ਆਪਾਂ ਰੱਖੜੀਆਂ ਲੈ ਰਹੀ ਹਾਂ ਮੈਂ ਆਪਣੇ ਭਰਾ ਲਈ। ਮੈਂ ਆਹ ਵਾਲੀ ਪਸੰਦ ਕੀਤੀ ਆ, ਦੇਖੋ ਬਹੁਤ ਸੋਹਣੀ ਰੱਖੜੀ ਆ, ਬਟ ਪ੍ਰਾਈਸ ਥੋੜੇ ਜਿਹੇ ਜ਼ਿਆਦਾ ਲੱਗ ਰਹੇ ਉਹਨਾਂ ਨੂੰ, ਮੈਂ ਉੱਦਾਂ ਸਸਤਾ ਕਹਿਤਾ, ਮੈਨੂੰ ਹੋਰ ਸਸਤੇ ਲਾ ਦੇਣ, ਉੱਦਾਂ ਮਹਿੰਗੇ ਆ।
ਓ, ਈਵਲ ਆਈ। ਈਵਲ ਆਈ, ਈਵਲ ਆਈ ਕਿਉਂ?
ਇਹ ਵਾਲਾ ਤਾਂ ਕਿ ਮੇਰੇ ਭਰਾ ਨੂੰ ਨਜ਼ਰ ਨਾ ਲੱਗੇ।
ਉਹ ਵਾਹ ਜੀ ਵਾਹ, ਇਹ ਇਹ ਬਹੁਤ, ਹਾਂ, ਕੀ ਬਾਤ ਹੈ, ਤੁਸੀਂ ਆਪ ਵੀ ਬਹੁਤ ਸੋਹਣੇ ਹੋ।
ਮੇਰਾ ਭਰਾ ਐਕਚੁਅਲੀ ਸੋਹਣਾ ਹੀ ਬਹੁਤ ਆ।
ਇਹ ਈਵਲ ਆਈ ਬਹੁਤ ਜ਼ਿਆਦਾ ਟ੍ਰੈਂਡ ਦੇ ਵਿੱਚ ਹੈ, ਲੋਕੀ ਬਚਾਉਣ ਦੇ ਲਈ ਕਰਦੇ ਆ, ਬੁਰੀ ਨਜ਼ਰ ਤੋਂ ਬ੍ਰਦਰ ਨੂੰ ਬਚਾਉਣ ਦੇ ਲਈ ਈਵਲ ਆਈ ਪਾਉਂਦੇ ਆ ਜੀ।
Thank you ਜੀ।
ਬਹੁਤ ਵਧੀਆ। ਔਰ ਧਾਗੇ ਵੀ ਨੇ ਨਾਲ, ਹੈ ਨਾ ਜੀ?
ਆ ਵੀ ਬਹੁਤ ਸੋਹਣੇ ਧਾਗੇ ਇਹਨਾਂ ਦੇ, ਕਲੈਕਸ਼ਨ ਬਹੁਤ ਸੋਹਣੀ ਆ ਇਹਨਾਂ ਦੀਆਂ।
ਤੁਸੀਂ ਭਾਬੀ ਲਈ ਵੀ ਬਹੁਤ ਸਾਰੀ ਵੈਰਾਈਟੀ ਹੋਣੀ ਸਰ, ਉਹ ਵੀ ਦਿਖਾਓ, ਹੈ ਨਾ? ਸੋ ਤੁਹਾਡੇ ਬ੍ਰਦਰ ਮੈਰਿਡ ਹੈ?
ਹਾਂਜੀ, ਨਹੀਂ, ਮੈਰਿਡ ਨਹੀਂ, ਉਹ ਅਨਮੈਰਿਡ ਹੀ ਆ ਜੀ।
ਅੱਛਾ, ਓਕੇ।
ਹਾਂਜੀ, ਤੇ ਇੱਕ ਮੈਰਿਡ ਵੀ ਹੈ ਬ੍ਰਦਰ। ਉਹਨਾਂ ਵਾਸਤੇ ਮੈਂ ਦੇਖ ਰਹੀ ਆ ਏਡੀ ਦੀ ਰੱਖੜੀ ਬਹੁਤ ਮਤਲਬ ਫੈਂਸੀ ਵਿਦ ਬੈਸਟ ਹੈ, ਕੁਆਲਿਟੀ ਵੀ ਫਾਈਨ ਹੈ ਔਰ ਇਹਨਾਂ ਦਾ ਕਲਰ ਵੀ ਨਹੀਂ ਖਰਾਬ ਹੋਣਾ।
ਓਕੇ, ਯਾਨੀ ਏਡੀ ਦੀ ਰੱਖੜੀ, ਹਰ ਤਰ੍ਹਾਂ ਦੀ ਵੈਰਾਈਟੀ ਆ ਗਈ ਨਾ।
ਹਾਂਜੀ ਹਾਂਜੀ, ਹਰ ਇੱਕ ਵੈਰਾਈਟੀ, ਕੁੰਦਨ ਵੀ ਹੈ ਇਹਨਾਂ ਕੋਲ, ਏਡੀ ਵੀ ਆ ਦੇਖੋ, ਬਟ ਹੈ ਵੀ ਰੀਜ਼ਨੇਬਲ ਪ੍ਰਾਈਸ, ਨਾਰਮਲ ਰੇਂਜ ਹੈ ਇਹਨਾਂ ਦੀ।
ਕੁੰਦਨ ਲਓ ਜਾਂ ਏਡੀ ਲਓ, ਹਰ ਤਰ੍ਹਾਂ ਦੀ ਰੱਖੜੀ ਤੁਹਾਨੂੰ ਇੱਥੇ ਮਿਲੇਗੀ, ਜਾਂ ਫਿਰ ਈਵਲ ਆਈ, ਧਾਗਾ ਵੀ ਈਵਲ ਆਈ ਆ ਗਿਆ ਹੈ, ਹੈ ਨਾ?
ਮਿਰਰ ਲੁੱਕ ਵੀ ਹੈ ਕਾਫੀ।
ਓ ਵਾਹ ਜੀ ਵਾਹ, ਮਿਰਰ। ਅੱਛਾ, ਕਿਆ ਬਾਤ ਹੈ! ਇਹ ਜੋ ਹੈ, ਇਹ ਕੰਬੋ ਹੈ ਭਾਈ ਐਂਡ ਭਾਬੀ ਲਈ, ਹੈ ਨਾ? ਭਰਾ ਤੇ ਭਰਜਾਈ ਦੇ ਲਈ ਇਹ ਕੰਬੋ ਹੈ ਜੀ। ਬਹੁਤ ਸੋਹਣੇ ਸੋਹਣੇ ਕੰਬੋਜ਼ ਵੀ ਮਾਰਕੀਟ ਦੇ ਵਿੱਚ ਤੁਹਾਨੂੰ ਮਿਲਣਗੇ। ਸੋ ਰੱਖੜੀ ਦਾ ਤਿਉਹਾਰ ਹੈ। ਅੱਛਾ, ਇਹਦਾ ਮਤਲਬ ਡਬਲ ਕਮਾਈ ਕਰਨੀ ਭਰਾ ਭਰਜਾਈ ਦੋਨਾਂ ਕੋਲੋਂ।
ਹੋਰ ਹੋਰ, ਡਬਲ ਕਮਾਈ ਤਾਂ ਕਰਨੀ ਇਹਨਾਂ ਲਈ ਬਸ।
ਕਿਆ ਬਾਤ! ਅੱਛਾ, ਇਹ ਭਾਬੀ ਦੇ ਲਈ ਖਾਸ, ਕਿਆ ਬਾਤ ਹੈ!
ਕਿੰਨੀ ਸੋਹਣੀ।
ਵਾਹ ਜੀ ਵਾਹ! ਲਓ ਜੀ, ਭਾਜੀ ਨਾਲੋਂ ਜ਼ਿਆਦਾ ਭਾਬੀ ਜੀ ਦੀ ਟੌਰ ਹੈ। ਉਹ ਕਹਿੰਦੇ ਵੀਰਾ ਕੌਡੀ ਦਾ ਤੇ ਭਾਬੀ ਸਾਡੀ 2.5 ਲੱਖ ਦੀ। ਸੋ ਇਸ ਕਰਕੇ ਤੁਹਾਡੀ
ਨਾਰਮਲ 10 ਰੁਪੀਸ ਤੋਂ ਰੱਖੜੀਆਂ ਸਟਾਰਟ ਹੈ। ਬੈਸਟ ਹੈ, ਸੋਹਣੀਆਂ, ਸਾਰੇ ਰੱਖੜੀਆਂ ਸੋਹਣੀਆਂ ਇਹਨਾਂ।
ਨਹੀਂ, ਇਹ ਤੁਸੀਂ ਸ਼ਾਪ ਚੁਣ ਕੇ ਆਏ ਹੋ, ਹੈ ਨਾ?
ਹਾਂਜੀ, ਬੈਸਟ ਹੈ।
ਹਰ ਵਾਰੀ ਇਹਨਾਂ ਕੋਲ ਲੈਂਦੇ ਹੋ?
ਹੋਰ, ਕਾਫੀ ਨਾਮ ਸੁਣਿਆ ਆਪਾਂ ਇਹਨਾਂ ਦਾ, ਸ਼੍ਰੀ ਗਣੇਸ਼ ਹੈ।
ਓਕੇ, ਕਿਆ ਬਾਤ ਹੈ ਜੀ। ਸੋ ਆਹ ਦੇਖੋ ਜੀ, ਇੰਨੀਆਂ ਸੋਹਣੀਆਂ, ਕੁੰਦਨ ਵਾਲੀ ਲਓ, ਮਿਰਰ ਵਾਲੀ ਲਓ, ਜਿੱਦਾਂ ਦੀ ਮਰਜ਼ੀ ਰੱਖੜੀ ਲਓ, ਬਾਜ਼ਾਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀਆਂ ਰੱਖੜੀਆਂ। ਕਿਆ ਬਾਤ ਹੈ ਜੀ! ਇਹ ਨਵਾਂ ਟ੍ਰੈਂਡ ਕਿਹੜਾ ਆ? ਓ ਵਾਓ, ਅੱਛਾ, ਭਾਬੀ ਲਈ।
ਭਾਬੀ ਨੂੰ ਵੀ ਨਜ਼ਰ ਲੱਗ ਜਾਂਦੀ ਹੈ ਨਾ।
ਭਾਬੀ ਨੂੰ ਵੀ ਨਜ਼ਰ ਨਾ ਲੱਗੇ। ਸੋ ਭਾਬੀ ਦੇ ਲਈ ਵੀ ਇਹ ਈਵਲ ਆਈ ਵਾਲਾ, ਵਾਓ। ਆਈ ਮੀਨ, ਤੁਸੀਂ ਹੈਰਾਨ ਹੋ ਜਾਓਗੇ ਕਿ ਭਾਬੀ ਦੇ ਲਈ ਵੀ ਬਹੁਤ ਸੋਹਣੀ ਸੋਹਣੀ ਵੈਰਾਈਟੀ ਹੈ ਰੱਖੜੀ ਦੀ। ਸੋ that's nice, ਬਹੁਤ ਅੱਛਾ ਲੱਗਾ ਮੈਨੂੰ ਸੱਚੀ ਮੁੱਚੀ। ਸੋ ਬਦਲੇ ਚ ਕੀ ਚਾਹੀਦਾ ਭਾਜੀ ਕੋਲੋਂ?
ਭਾਜੀ ਕੋਲੋਂ ਆਪਾਂ ਚਾਹੀਦਾ ਹੈ ਬਸ ਸਾਡੀ ਥੋੜੀ ਜਿਹੀ ਤਾਰੀਫ ਕਰ ਦੇਣ ਬਸ। ਕੁੜੀਆਂ ਨੂੰ ਹੋਰ ਕੀ ਚਾਹੀਦਾ?
ਅੱਛਾ, ਇਹ ਨਹੀਂ ਕਹਿਣਾ ਮੇਰੇ ਇੰਨੇ ਪੈਸੇ ਲੱਗ ਗਏ, ਮੈਨੂੰ ਇੰਨੇ ਚਾਹੀਦੇ ਆ, ਜਾਂ ਫਿਰ ਸਕੈਨਰ ਤੇ ਨਹੀਂ ਲੈ ਕੇ ਜਾਣਾ ਐਤਕੀ?
ਸਕੈਨਰ, ਇਸ ਵਿੱਚ ਸਕੈਨਰ ਹੀ ਲੈ ਕੇ ਜਾਣਾ ਹੈ। ਉਹਦਾ ਭਾਜੀ ਉਹ ਘੱਟ ਵੱਧ ਕਰ ਸਕਦੇ ਨਾ।
ਓਹੋ।
ਐਦਾਂ ਘੱਟ ਵੱਧ ਨਹੀਂ ਹੁੰਦਾ।
ਏਦਾਂ ਘੱਟ ਵੱਧ ਨਹੀਂ ਹੋਣਾ, ਹੈ ਨਾ?
ਡਿਮਾਂਡ ਪੂਰੀ ਮਿਲਣੀ ਹੈ ਇਸ ਵਾਰ।
ਡਿਮਾਂਡ ਪੂਰੀ।
ਆਪਾਂ ਸਕੈਨਰ ਵੀ ਨਿਊ ਸਪੈਸ਼ਲ ਬਣਵਾਇਆ ਰੱਖੜੀ ਵਾਸਤੇ।
ਵੈਸੇ ਰੱਖੜੀ ਤੇ ਟਿੱਕਾ ਦੋ ਵਾਰੀ ਤੁਸੀਂ ਠੱਗਦੇ ਹੋ ਸਾਲ 'ਚ?
ਹਾਂਜੀ ਹਾਂਜੀ, ਬਿਲਕੁਲ। ਆਪਾਂ ਆਂਦੇ ਆ ਵੈਸੇ ਇਹ ਹਮੇਸ਼ਾ ਹੀ।
ਉਹਦਾ ਭਰਾ ਨਾਲ ਲੜਾਈ ਹੁੰਦੀ ਹੈ?
ਲੜਾਈ ਹੁੰਦੀਆਂ ਰਹਿੰਦੀਆਂ। ਉਹ ਧਮਕੀਆਂ ਵੀ ਦਿੰਦਾ, ਰੱਖੜੀ ਤੈਨੂੰ ਇਦਾਂ ਨਹੀਂ ਦੇਣਾ, ਉਦਾਂ ਨਹੀਂ ਦੇਣਾ। ਮੈਂ ਕਹਿੰਦਾ ਮੈਂ ਲੈਣਾ ਹੀ ਉਹੀ ਹੈ, ਮੈਂ ਤੈਨੂੰ ਰੱਖੜੀ ਨਹੀਂ ਸੋਹਣੀ ਦੇਣੀ, ਕੱਲਾ ਧਾਗਾ ਬੰਨਣਾ ਹੈ।
ਅੱਛਾ ਜੀ, ਤਾਂ ਤੁਸੀਂ ਇਹ ਦੱਸੋ ਕਿ ਅੱਜ ਕੱਲ ਟ੍ਰੈਂਡ ਦੇ ਵਿੱਚ ਕੀ ਚੱਲ ਰਿਹਾ?
ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਏਡੀ ਚੱਲ ਰਿਹਾ ਜੀ, ਈਵਿਲ ਆਈ ਚੱਲ ਰਿਹਾ ਹੈ, ਉਸ ਤੋਂ ਬਾਅਦ ਕੁੰਦਨ ਚੱਲ ਰਿਹਾ ਹੈ, ਪੋਲਕੀ ਦੇ ਵਿੱਚ ਰੱਖੜੀ ਚੱਲ ਰਹੀ ਹੈ, ਮਿਰਰ ਵਰਕ ਵਿੱਚ ਚੱਲ ਰਿਹਾ ਹੈ। ਉਸ ਤੋਂ ਬਾਅਦ ਧਾਗੇ ਅਲੱਗ-ਅਲੱਗ ਟਾਈਪ ਦੇ ਕ੍ਰਿਸਟਲ ਦੇ ਵਿੱਚ ਹੈਗੇ ਹੈ।
ਓਕੇ।
ਭਾਬੀ ਦੀ ਰੱਖੜੀ ਅਲੱਗ ਆਉਂਦੇ, ਭਾਬੀ ਦੇ ਲਟਕਣ।
ਓ
ਭਾਈ ਔਰ ਭਾਬੀ ਦੀ ਜਿੱਦਾਂ ਡਿਫਰੈਂਟ ਡਿਫਰੈਂਟ ਰਾਖੀ ਜਾਂਦੀਆਂ ਵਾ।
ਓਕੇ।
ਉਸ ਤੋਂ ਬਾਅਦ ਉਹ ਤੁਹਾਨੂੰ ਕੀ ਕਹਿੰਦੇ, ਸਟੋਨ ਦੇ ਵਿੱਚ ਮਿਲ ਜੇਗੀ, ਵੱਡਾ ਪੈਚ ਕਹੋਗੇ ਵੱਡੇ ਪੈਚ ਮਿਲ ਜੇਗੀ, ਸਲੀਕ ਕਹੋਗੇ ਸਲੀਕ ਵੀ ਮਿਲ ਜੇਗੀ। ਮਤਲਬ ਹਰ ਤਰ੍ਹਾਂ ਦੀ ਤੁਹਾਨੂੰ ਵੈਰਾਈਟੀ ਮਿਲ ਜੇਗੀ ਇੱਥੋਂ।
ਔਰ ਉਹ ਮਹਿੰਗੀ ਵੀ ਹੋ ਗਈ ਹੈ ਰੱਖੜੀ।
ਮਹਿੰਗੀ ਤੋਂ ਲੈ ਕੇ ਸਸਤੀ ਤੱਕ ਦੇਖੋ, 10 ਰੁਪਏ ਤੋਂ ਲੈ ਕੇ 400 ਰੁਪਏ ਪੀਸ ਤੱਕ ਦੀ ਰੱਖੜੀ ਹੈਗੀ ਜੀ।
ਓਕੇ।
ਮਤਲਬ 10 ਰੁਪਏ ਸਟਾਰਟ ਹੋ ਜਾਂਦੀ, 50, 100, ਜਿੰਨੀ ਜਿੰਨੀ ਵੀ ਰੇਂਜ ਹੈ ਉਹਨੂੰ ਉਹਦੇ ਵਿੱਚ ਰੱਖੜੀ ਮਿਲ ਜੇਗੀ।
ਬਿਲਕੁਲ ਜੀ, ਅੱਜ ਕੱਲ ਚਾਂਦੀ ਦੇ ਬ੍ਰੇਸਲੇਟ ਵੀ ਬਹੁਤ ਚੱਲੇ ਹੋਏ ਹੈ ਔਰ
ਬ੍ਰੈਸਲੇਟ ਵਾਲੀ ਰੱਖੜੀ ਵੀ ਆਂਦੀ ਹੈ ਜੀ, ਚਾਂਦੀ ਲੁੱਕ ਟਾਈਪ ਰੱਖੜੀ ਵੀ ਆਂਦੀ ਹੈ, ਮਤਲਬ ਹਰ ਟਾਈਪ ਦੀ ਤੁਹਾਨੂੰ ਰੱਖੜੀ ਮਿਲ ਜੇਗੀ ਇੱਥੋਂ। ਤੁਸੀਂ ਜਿਸ ਤਰ੍ਹਾਂ ਦੀ ਕਹੋਗੇ ਉਸ ਤਰ੍ਹਾਂ ਦੀ ਮਿਲ ਜੇਗੀ।
ਚਾਈਨੀਜ਼ ਰੱਖੜੀਆਂ ਵੀ ਆਉਂਦੀਆਂ?
ਹਾਂਜੀ, ਚਾਈਨੀਜ਼ ਰੱਖੜੀਆਂ ਵੀ ਆਂਦੀਆਂ ਜੀ।
ਜਿਸ ਤਰ੍ਹਾਂ ਲਾਈਟਿੰਗ ਵਾਲੀ ਚਾਈਨੀਜ਼ ਰੱਖੜੀ ਆਉਂਦੀ, ਜਿਹੜੀ ਬੱਚੇ ਦੀ ਲਗਭਗ ਰੱਖੜੀ ਚਾਈਨੀਜ਼ ਹੀ ਆਉਂਦੀ ਹੈ।
ਬੱਚਿਆਂ ਵਾਲੀ ਸਾਰੀ ਵੈਰਾਈਟੀ ਚਾਈਨੀਜ਼?
ਲਗਭਗ ਚਾਈਨੀਜ਼ ਆਉਂਦੀ ਹੈ ਜੀ, ਕਿਉਂਕਿ ਉਹਦੀ ਜਿਹੜੀ ਲਾਈਟਿੰਗ ਜਿਹੜਾ ਉਹਦਾ ਹੈਗਾ ਸਮਾਨ ਜ਼ਿਆਦਾ ਚਾਈਨਾ ਤੋਂ ਹੀ ਆਉਂਦਾ, ਰਾਅ ਮਟੀਰੀਅਲ ਵਗੈਰਾ ਜਿਹੜਾ।
ਤੋ ਇਹਦੇ ਨਾਲ ਇੱਕ ਨਾ ਪੂਰਾ ਪੈਕੇਜ ਵੀ ਬਣਾਉਣ ਲੱਗ ਪਿਆ ਕਿ ਵਿੱਚ ਰੌਲੀ ਮੌਲੀ ਧਾਗਾ ਸਭ ਕੁਝ ਹੁੰਦਾ ਹੈ, ਉਹ ਵਾਲਾ ਪੈਕੇਜ ਵੀ ਅਵੇਲੇਬਲ ਹੈ?
ਉਹ ਵਾਲਾ ਵੀ ਹੁੰਦਾ ਹੈ ਸਾਡੇ ਕੋਲ, ਮਤਲਬ ਕਹਿੰਦਾ ਤੁਹਾਨੂੰ ਮਿਲ ਜਾਏਗਾ।
ਓਕੇ, ਮਤਲਬ ਕਿ ਰੌਲੀ ਮੌਲੀ ਵਾਲਾ ਪੈਕੇਟ ਜਿਹਦੇ ਵਿੱਚ ਤਿਲਕ ਵੀ ਕਰਦੀਆਂ ਨੇ ਭੈਣਾਂ ਔਰ ਮਠਾਈ ਵੀ, ਸਭ ਕੁਝ ਹੁੰਦਾ ਸੀ। ਪ੍ਰੋਪਰ ਇੱਕ ਪੈਕੇਜਿੰਗ ਬਣੀ ਹੁੰਦੀ ਹੈ। ਜੇ ਤੁਹਾਡਾ ਬ੍ਰਦਰ ਕੁਵਾਰਾ ਹੈ ਤਾਂ ਉਹਦੇ ਲਈ ਵੱਖਰੀ, ਜੇ ਛੋਟਾ ਹੈ ਤੁਹਾਡਾ ਭਰਾ ਉਹਦੇ ਲਈ ਅਲੱਗ ਤਰ੍ਹਾਂ ਦੀ ਰੱਖੜੀ ਤੇ ਭਾਬੀ ਦੇ ਲਈ ਤਾਂ ਅਨਲਿਮਿਟਿਡ ਵੈਰਾਈਟੀ ਹੈ। ਬੱਚੇ ਕਿਉਂ ਪਿੱਛੇ ਰਹਿਣ, ਛੋਟੇ ਛੋਟੇ ਬੱਚੇ ਵੀ ਜਿਹੜੇ ਨੇ ਉਹਨਾਂ ਨੂੰ ਵੀ ਰੱਖੜੀ ਦਾ ਬੜਾ ਸ਼ੌਕ ਹੁੰਦਾ ਹੈ। ਸੋ ਬੱਚਿਆਂ ਦੇ ਲਈ ਕਾਰਟੂਨ ਵਾਲੀਆਂ ਰੱਖੜੀਆਂ ਸ਼ੁਰੂ ਤੋਂ ਆਪਾਂ ਦੇਖਦੇ ਰਹੇ ਹਾਂ। ਸੋ ਇਹ ਨਿੰਜਾ ਐਂਡ ਇਹ ਸਪਾਈਡਰਮੈਨ ਤੇ ਇਹ Mickey mouse, wow. So Mickey mouse ਵੀ ਹੈ ਜੀ, ਭੀਮ ਵੀ ਹੈ, ਛੋਟਾ ਭੀਮ ਵੀ ਹੈ। ਅਰੇ ਵਾਹ, ਕੀ ਬਾਤ ਹੈ ਜੀ। ਸੋ ਹਰ ਤਰ੍ਹਾਂ ਦੀ ਰੱਖੜੀ ਦੀ, ਅੱਛਾ, ਖਿਲੌਣਿਆਂ ਵਾਲੀਆਂ ਰੱਖੜੀਆਂ, ਕੀ ਬਾਤ ਹੈ। ਮਤਲਬ ਬੱਚਿਆਂ ਦੇ ਲਈ ਹਰ ਤਰ੍ਹਾਂ ਦੀ ਵੈਰਾਈਟੀ ਹੈ ਇੱਥੇ। ਤੁਹਾਡੇ ਟਾਈਮ ਤੇ ਰੱਖੜੀ ਤੇ ਅੱਜ ਦੇ ਵਿੱਚ ਕਿੰਨਾ ਕੁ ਫਰਕ ਆ ਗਿਆ?
ਬਿਲਕੁਲ ਸਿੰਪਲ ਸਿੰਪਲ ਹੁੰਦੀ ਸੀ, ਵੱਡੇ ਵੱਡੇ ਜਾਂ ਜੋ ਵੱਡੇ ਵੱਡੇ ਕਾਰਟੂਨ ਜਾਂ ਇਦਾਂ ਹੁੰਦੀ ਸੀ, ਪਰ ਅੱਜ ਕੱਲ੍ਹ ਉਹ ਲਾਈਕ ਨਹੀਂ ਕਰਦੇ ਕੋਈ। ਅੱਜ ਕੱਲ੍ਹ ਫੈਂਸੀ ਲਾਈਕ ਕਰਦੇ ਆ, ਜੋ ਅੱਜ ਕੱਲ੍ਹ ਟ੍ਰੈਂਡ ਚੱਲਿਆ, ਛੋਟਾ ਭੀਮ, ਬੜਾ ਭੀਮ, ਇਹੋ ਜਿਹੇ ਲਾਈਕ ਕਰਦੇ ਕਿ ਨਹੀਂ, ਉਹ ਆ।
ਇੱਕ ਟਾਈਮ ਹੁੰਦਾ ਸੀ ਜਦੋਂ ਆਪਾਂ ਘਰੇ ਵੀ ਰੱਖੜੀਆਂ ਬਣਾ ਲੈਂਦੇ ਸੀ।
ਹਾਂਜੀ ਹਾਂਜੀ, ਬਿਲਕੁਲ ਬਣਦੀ ਸੀ ਜੀ, ਪਰ ਹੁਣ ਅੱਜ ਕੱਲ੍ਹ ਘਰ ਦੀ ਪਸੰਦ ਕੋਈ ਨਹੀਂ ਕਰਦਾ। ਅੱਜ ਕੱਲ੍ਹ ਫੈਂਸੀ ਪਸੰਦ ਕਰਦੇ ਆ, ਘਰ ਦੀ ਕੋਈ ਪਸੰਦ ਨਹੀਂ। ਉਹ ਚੀਪ ਵੀ ਹੁੰਦੀਆਂ ਸੀ। ਅੱਜ ਕੱਲ੍ਹ ਹੁਣ ਮੇਰੇ ਕੋਲ 200-200, 250 ਪੀਸ ਪਿਆ, ਉਹ ਗਾਹਕ ਪਸੰਦ ਕਰਦਾ, 10 ਰੁਪਏ 5 ਵਾਲੇ ਕੋਈ ਲਾਈਕ ਨਹੀਂ ਕਰਦਾ।
ਪਰ ਤੁਹਾਨੂੰ ਕੀ ਲੱਗਦਾ ਕਿ ਜਿੱਦਾਂ ਜਿੱਦਾਂ ਤਿਉਹਾਰ ਮਹਿੰਗਾ ਹੋ ਗਿਆ, ਰਿਸ਼ਤੇ ਸਸਤੇ ਨਹੀਂ ਹੋ ਗਏ?
ਚੱਲੀ ਆ ਰਿਹਾ ਉੱਤੇ ਭੈਣ ਭਰਾ ਵਿਆਹ ਚੱਲੀ ਆ ਰਿਹਾ, ਭੈਣਾਂ ਬੜੀ ਖੁਸ਼ ਹੋ ਕੇ ਲਿਆਂਦੀਆਂ। ਅਸੀਂ ਕਹੀਦਾ ਕਿ ਵਧੀਆ ਲਵੋ, ਇੱਕ ਸਾਲ ਤੁਸੀਂ ਇੱਕ ਵਾਰੀ ਭਰਾ ਦੇ ਬੰਨ੍ਹਣੀ ਤੇ ਉਹਨੇ ਤੁਹਾਨੂੰ ਸਾਰੇ ਸਾਲ ਦੇਣਾ, ਉਮਰ ਚ ਦੇਣਾ ਵਾ ਵਧੀਆ। ਉਹ ਭੈਣਾਂ ਵੀ ਕਹਿੰਦੀਆਂ ਠੀਕ ਆ, ਅਸੀਂ ਆਪਣੇ ਭਰਾ ਦੇ ਵਾਸਤੇ ਵਧੀਆ ਲਿਆਉਣੀ ਆ, ਕਿਉਂਕਿ ਅੱਜ ਕੱਲ੍ਹ ਇੱਕ ਜਾਂ ਦੋ ਭਰਾ ਮਸਾਂ। ਹੁਣ ਉਹ ਪਹਿਲਾ ਜ਼ਮਾਨਾ ਨਹੀਂ, ਛੇ ਭਰਾ, ਅੱਠ ਭਰਾ, ਨੌ, ਇੱਕ ਦੋ ਵਾ, ਕਹਿੰਦੇ ਅਸੀਂ ਵਧੀਆ ਚੀਜ਼ ਲਿਆਉਣੀ ਹੈ।
ਕਿਆ ਬਾਤ ਹੈ ਜੀ। ਸੋ ਹਰ ਤਰ੍ਹਾਂ ਦੀ ਵੈਰਾਈਟੀ ਮਾਰਕੀਟ ਦੇ ਵਿੱਚ ਮੌਜੂਦ ਹੈ। ਸੋ ਰੱਖੜੀ ਇੱਕ ਮੌਲੀ ਦੇ ਧਾਗੇ ਤੋਂ ਸ਼ੁਰੂ ਹੋਇਆ ਸੀ। ਇਹਦਾ ਇਤਿਹਾਸ ਦੇਖੀਏ ਤਾਂ ਇਤਿਹਾਸ ਦੇ ਵਿੱਚ ਕਿਹਾ ਜਾਂਦਾ ਹੈ ਕਿ ਇਹ ਸਿਰਫ ਇੱਕ ਰੱਖਿਆ ਦੇ ਲਈ ਸੂਤਰ ਬੰਨ੍ਹਿਆ ਗਿਆ ਸੀਗਾ ਯੁੱਧ ਤੇ ਜਾਣ ਲੱਗਿਆਂ, ਔਰ ਇੱਕ ਪਤਨੀ ਵੱਲੋਂ ਬੰਨ੍ਹਿਆ ਗਿਆ ਸੀ ਪਤੀ ਦੇ, ਜੋ ਮਿਥਿਹਾਸਿਕ ਗੱਲਾਂ ਨੇ ਜੋ ਇਹ ਕਹਿੰਦੀਆਂ ਨੇ। ਪਰ ਹੌਲੀ ਹੌਲੀ ਰਿਵਾਜ ਬਦਲਦੇ ਗਏ, ਬਹੁਤ ਕੁਝ ਹੁੰਦਾ ਗਿਆ ਔਰ ਹੌਲੀ ਹੌਲੀ ਭੈਣ ਭਰਾ ਦੀ ਰੱਖਿਆ ਦੇ ਲਈ ਜਿਹੜਾ ਹੈ ਉਹਦੇ ਗੁੱਟ ਤੇ ਰੱਖੜੀ ਬੰਨ੍ਹਦੀ ਰਹੀ ਤੇ ਭਰਾ ਵੀ ਬਦਲੇ ਦੇ ਵਿੱਚ ਆਪਣੀ ਭੈਣ ਦੀ ਰੱਖਿਆ ਕਰਨ ਦੇ ਲਈ ਵਚਨਬੱਧ ਹੁੰਦਾ ਰਿਹਾ। ਇਹ ਸਾਲਾਂ ਤੋਂ ਚੱਲਿਆ ਆ ਰਿਹਾ ਰੱਖੜੀ ਦਾ ਤਿਉਹਾਰ, ਸ਼ਾਲਾ ਇਹ ਭੈਣ ਭਰਾ ਦਾ ਪਿਆਰ ਇਸੇ ਤਰ੍ਹਾਂ ਹੀ ਬਣਿਆ ਰਵੇ। ਰੇਡੀਓ ਸਪਾਈਸ ਤੇ ਮੈਂ ਰੀਮਾ, ਕੈਮਰਾਮੈਨ ਮਹੇਸ਼ ਦੇ ਨਾਲ, ਦੇਖਦੇ ਰਹੋ ਰੇਡੀਓ ਸਪਾਈਸ।